ਇਹ ਅੰਦਰ ਤਾੜ ਕੇ ਕੁਝ ਪਿੰਡ ਦੇ ਬੰਦਿਆਂ ਦਾ ਪਹਿਰਾ ਚੌਧਰੀ ਲਾ ਕੇ ਗਿਆ ਤੇ ਕਿਤੇ ਦੇਖਿਓ ਲਾਲ ਤੇ ਮਾਤਾ ਜੀ ਭੱਜ ਨਾ ਜਾਣ ਇੱਥੋਂ।
ਨਿੱਕੀਆਂ ਜਿੰਦਾਂ ਵੱਡੇ ਸਾਕੇ ਦੇ ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਜਗਤ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਲੱਗਣ ਵਾਲਾ ਸਾਲਾਨਾ 3 ਰੋਜ਼ਾ ਸ਼ਹੀਦੀ ਜੋੜ ਮੇਲ ਦੀ ਅੱਜ ਤੋਂ ਆਰੰਭਤਾ ਹੋ ਚੁੱਕੀ ਹੈ।
ਮੋਰਿੰਡੇ ਕੋਤਵਾਲੀ ਜਾਨੀ ਖਾਂ ਮਾਨੀ ਖਾਂ ਨੂੰ ਆਖਣ ਲੱਗਾ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਗੁਰਦੇਵ ਜੀ ਦੀ ਬਜ਼ੁਰਗ ਮਾਤਾ ਪਕੜੇ ਗਏ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ਹੀਦੀ ਜੋੜ ਮੇਲ ਨੂੰ ਸਮਰਪਿਤ ਗੁਰਦੁਆਰਾ Sri Jyoti Saroop Sahib ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰ ਦਿੱਤੇ ਗਏ ਹਨ ਤੇ ਆਰੰਭ ਪਾਠ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣ ਦੇ ਨਾਲ ਹੀ ਸ਼ਹੀਦੀ ਜੋੜ ਮੇਲ ਦੀ ਆਰੰਭਤਾ ਹੁੰਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਰ ਵੀ ਵਿਸ਼ੇਸ਼ ਧਾਰਮਿਕ ਸਮਾਗਮਾਂ ਦਾ ਆਯੋਜਨ ਕੀਤਾ ਜਾਂਦਾ ਹੈ ਇਹਨਾਂ ਸ਼ਹੀਦੀ ਜੋੜ ਮੇਲ ਮੌਕੇ ਤੇ।
ਸਾਡੇ ਘਰ ਨੇ ਰਾਤ ਰੁਕੇ ਆ, ਚਲੋ ਚੱਲ ਕੇ ਪਕੜ ਲਓ ਉਹਨਾਂ ਨੂੰ। ਇਹਨੇ ਘਰ ਦੇ ਆਦਮੀ ਖੜਵਾਇਆ ਲਾਲਾ ਜਾਨੀ ਖਾਂ ਮਾਨੀ ਖਾਂ ਆਏ, ਸਿਪਾਹੀਆਂ ਦੇ ਕੱਪੜੇ ਚੜ੍ਹੇ, ਲਾਹ ਬੋਰੀ ਬੇੜੀ ਲਾਲਾ ਨੂੰ ਮਾਤਾ ਜੀ ਬੰਦੀ ਬਣਾ ਕੇ ਨਿੱਕੇ ਨਿੱਕੇ ਹੱਥਾਂ 'ਚ ਕੜੀਆਂ ਲਾ ਕੇ, ਪੈਰਾਂ ਨੂੰ ਲਾਲਾਂ ਦੇ ਬੇੜੀਆਂ ਪਾ, ਬਜ਼ੁਰਗ ਮਾਤਾ ਨੂੰ ਹੱਥਕੜੀਆਂ ਤੇ ਬੇੜੀਆਂ 'ਚ ਜਕੜ ਕੇ ਇਹਨਾਂ ਕੋਤਵਾਲੀ ਦੇ ਅੰਦਰ ਮਾਤਾ ਗੁਜਰੀ ਕੌਰ ਨਾਲ ਕੋਤਵਾਲੀ ਦੇ ਵਿੱਚ ਤੇ ਉਹ ਲਾਖਾਂ ਨੇ ਅੱਜ
ਗੁਰਦੁਆਰਾ Sri Jyoti Saroop Sahib ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਦੀਵਾਨ ਟੋਡਰਮਲ ਵੱਲੋਂ ਸੋਨੇ ਦੀਆਂ ਖੜੀਆਂ ਮੋਹਰਾਂ ਪ੍ਰਾਪਤ ਕਰਕੇ ਮੁਗਲ ਹਕੂਮਤ ਪਾਸੋਂ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਇਸ ਦੇ ਨਾਲ ਹੀ ਸੰਗਤਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਫਤਿਹਗੜ੍ਹ ਸਾਹਿਬ ਵਿਖੇ ਪਹੁੰਚ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਜਾਂਦੀਆਂ ਹਨ।
ਉਸ ਲਾਖਾਂ ਦੇ ਅੰਦਰ ਦਾ ਸੰਸਕਾਰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੋਰ ਕੀ ਕੀ ਪ੍ਰੋਗਰਾਮ ਰਹਿਣਗੇ, ਅਸੀਂ ਗੱਲ ਕਰਦੇ ਹਾਂ।
ਬਿਸਤਰਾ ਦਿੱਤਾ। ਠੰਡ ਦੇ ਵਿੱਚ
ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ ਸਿੰਘ ਰੀਆ ਸਾਡੇ ਨਾਲ ਮੌਜੂਦ ਨੇ।
ਰਾਤ ਉੱਥੇ ਰੱਖਿਆ ਗਿਆ।
ਮੈਂਬਰ ਸਾਹਿਬ, ਹੋਰ ਕਿਹੜੇ ਕਿਹੜੇ ਪ੍ਰੋਗਰਾਮ ਅੱਜ ਉਲੀਕੇ ਗਏ ਹਨ, ਕਿਉਂਕਿ ਸ਼ਹੀਦੀ ਜੋੜ ਮੇਲ ਦੀ ਆਰੰਭਤਾ ਹੋ ਚੁੱਕੀ ਹੈ?
ਸਵੇਰੇ 10 ਕੋਹ ਦੀ ਸਵੇਰ ਚੜੀ, ਜਿਹੜਾ ਕੱਲ੍ਹ ਦਾ ਦਿਨ ਲੰਘ ਗੁਜ਼ਰ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਲਾ ਨੂੰ ਅਤੇ ਮਾਤਾ ਜੀ ਨੂੰ ਉੱਥੋਂ ਮੋਰਿੰਡੇ ਕੋਤਵਾਲੀ ਤੋਂ ਸਖਤ ਪਹਿਰੇ 'ਚ ਦੀਵਾਨ ਬੰਦ ਗੱਟਾ ਕਹਿੰਦੇ ਆ, ਰੱਦ ਕੋ ਬੰਦ ਗੱਟਾ ਕੋ ਕਹਿ ਦੇ ਔਰ ਬੜੇ ਸਖਤ ਪਹਿਰੇ ਵਿੱਚ ਉੱਥੋਂ ਤੁਰੇ, ਭੁੱਖਣ ਭਾਣੇ ਤੁਰੇ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਸਮੁੱਚੇ ਖਾਲਸਾ ਪੰਥ ਵੱਲੋਂ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਪੂਜਨੀਕ ਮਾਤਾ ਗੁਜਰ ਕੌਰ ਜੀ ਦੇ ਸੰਸਕਾਰ ਸਥਾਨ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋ ਚੁੱਕੀ ਹੈ ਔਰ ਜਿਹਦੇ ਕੱਲ 26 ਤਰੀਕ ਨੂੰ ਮੱਧ ਦੇ ਭੋਗ ਪਾਏ ਜਾਣਗੇ ਔਰ 27 ਤਰੀਕ ਨੂੰ ਸਵੇਰੇ 6:15 ਵਜੇ ਜਿਹੜੀ ਉਹਦੀ ਸਪੂਰਤਾਈ ਦੇ ਭੋਗ ਪਾਏ ਜਾਣਗੇ।
ਔਰ ਉੱਥੋਂ ਤੁਰੇ। ਲਾਲਾ ਨੂੰ ਤਿਆਹ ਲੱਗੀ। ਇੱਥੇ ਨਗਾਵਾ ਪਿੰਡ ਆਉਂਦਾ, ਰਸਤੇ ਵਿੱਚ ਰੋਡ ਤੇ ਗੁਰਦੁਆਰਾ ਬਣਿਆ ਹੋਇਆ, ਉੱਥੇ ਖੂਹ ਵਗਦਾ ਸੀਗਾ।
ਉਸ ਤੋਂ ਉਪਰੰਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਦੀ ਆਰੰਭਤਾ ਹੋਵੇਗੀ, ਜਿਹੜੀ ਕਿ ਉਹਦੀ ਸੰਪੂਰਨਤਾਈ 1:30 ਵਜੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਵਿਖੇ ਆ ਕੇ ਸੰਪੂਰਨਤਾਈ ਹੋਵੇਗੀ।
ਪਾਣੀ ਵੇਖ ਕੇ ਲਾਲਾ ਕਿਹਾ, ਮਾਂ ਤੇਹ ਲੱਗੀ, ਪਾਣੀ ਪੀਈਏ। ਪਿੰਡ ਵਾਲਿਆਂ ਨੇ ਪਾਣੀ ਨਹੀਂ ਪੀਣ ਦਿੱਤਾ ਤੇ ਸਿਪਾਹੀਆਂ ਦੇ ਡਰ ਤੋਂ ਤੇ ਹਕੂਮਤ ਦੇ ਪਕੜੇ ਗਏ ਨੇ, ਕੱਲ ਨੂੰ ਕਿਤੇ ਲਗਾ ਇਹਨੂੰ ਢਾਹ ਨਾ ਦੇਣ।
ਉਸ ਤੋਂ ਉਪਰੰਤ ਕੀਰਤਨ ਸੋਹਿਲਾ ਪੜ੍ਹਨ ਤੋਂ ਬਾਅਦ ਸਿੰਘ
ਹਨ, ਆਪਣੇ ਸੰਭਾਲ ਕੇ
ਲਾਲਾਂ ਨੂੰ ਪਾਣੀ ਪਿਆਇਆ।
ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਅਕਾਲ ਤਖਤ
ਕੋਈ ਵੀ ਬੈਗ ਆ, ਝੋਲਾ
ਇੱਥੇ ਬੱਸੀ ਪਠਾਣਾ ਜੇਲ੍ਹ ਸੀਗੀ,
ਸਾਹਿਬ ਦੇ, ਉਹ ਸੰਗਤਾਂ ਦੇ ਨਾਂ ਦੇ
ਨਹੀਂ ਘਰ ਵਿੱਚ
ਇੱਥੇ ਆਏ
ਸੰਦੇਸ਼ ਦੇਣਗੇ।
ਜਮ੍ਹਾਂ ਕਰਵਾਉਣ ਦੀ ਕਿਰਪਾ
ਸਿਪਾਹੀਆਂ
ਔਰ ਸਮੁੱਚੀਆਂ
ਕਰੋ ਜੀ।
ਦੁਪਹਿਰ ਨੂੰ ਪ੍ਰਸ਼ਾਦਾ ਪਾਣੀ
ਸੰਗਤਾਂ
ਜੋੜੇ ਜੋੜੇ ਘਰ
ਛਕਿਆ,
ਬੜੇ ਹੀ ਸਾਦੇ
ਜਮ੍ਹਾਂ ਕਰਵਾਓ।
ਲਾਲਾਂ ਨੂੰ ਪਾਣੀ ਤੱਕ
ਅੱਧੇ ਜੋੜੇ ਇੱਧਰ ਉੱਧਰ ਨਾ
ਢੰਗ ਦੇ ਵਿੱਚ ਆ ਕੇ ਜਿਹੜਾ
ਭੋਜਨ ਵੀ ਨਹੀਂ
ਖੋਲੋ,
ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋ
ਦਿੱਤਾ।
ਸਾਫ ਸਫਾਈ ਦਾ ਧਿਆਨ ਰੱਖੋ ਜੀ।
ਰਹੀਆਂ ਨੇ। ਔਰ ਮੈਂ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਆਓ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਸਾਦਾ ਜੀਵਨ ਬਤੀਤ ਕਰੀਏ ਔਰ ਸਾਦੇ ਰੂਪ ਦੇ ਵਿੱਚ ਆ ਕੇ ਉਹਨਾਂ ਨੂੰ ਨਤਮਸਤਕ ਹੋਈਏ।
ਸੂਬੇਦਾਰ ਸਰਹੰਦ ਨੂੰ ਖਬਰ ਭੇਜੀ ਗਈ, ਜੋ ਤੂੰ 8-9 ਮਹੀਨੇ ਘੇਰਾ ਪਾ ਕੇ, 7-8 ਮਹੀਨੇ ਜਾਂ 8-9 ਮਹੀਨੇ ਵਿਦਵਾਨਾਂ ਨੇ ਲਿਖੀਆਂ ਤਰੀਕਾਂ, ਮਾਰਚ ਤੋਂ ਲੈ ਕੇ ਦਸੰਬਰ ਤੱਕ ਘੇਰਾ ਕਿੰਨੇ ਮਹੀਨੇ ਬਣਦਾ ਤੁਸੀਂ ਆਪੇ ਹਿਸਾਬ ਕਰ ਲਓ।
ਔਰ ਲੰਗਰ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਸਾਦੇ ਲੰਗਰ ਤਿਆਰ ਕਰਕੇ ਸੰਗਤਾਂ ਨੂੰ ਛਕਾਈਏ, ਤਾਂ ਕਿ ਆਪਾਂ ਉਹਨਾਂ ਨੂੰ ਸੁੱਚੇ ਪ੍ਰਣਾਮ ਕਰ ਸਕੀਏ, ਤਾਂ ਕਿ ਆਪਾਂ ਉਹਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ
7-8 ਮਹੀਨੇ ਐਡਾ ਵੱਡਾ ਘੇਰਾ ਪਾ ਕੇ ਜੋ ਤੂੰ ਪ੍ਰਾਪਤ ਨਹੀਂ ਕਰ ਸਕਿਆ, ਉਸ ਤੋਂ ਬਾਅਦ ਇਹ ਘੇਰੇ ਦੇ ਦੌਰਾਨ
ਵਾਹਿਗੁਰੂ।
ਬੜੇ ਹੀ
ਸੰਗਤ ਜੀ,
ਚਮਕੌਰ ਸਾਹਿਬ 10 ਲੱਖ
ਤਰੀਕੇ ਦੇ ਨਾਲ
ਆਪਣੇ ਬੱਚਿਆਂ
ਫੌਜਾਂ ਲਿਆ ਕੇ
ਔਰ ਉਹਨਾਂ ਨੂੰ ਸਜਦਾ ਕਰ
ਦਾ, ਆਪਣੇ ਪਰਿਵਾਰ ਦਾ,
ਐਡਾ ਘਮਸਾਨ ਦਾ
ਸਕੀਏ।
ਆਪਣੇ
ਜੰਗ ਕਰਕੇ
ਸੋ ਇਹ ਸਨ ਸ਼੍ਰੋਮਣੀ ਕਮੇਟੀ ਮੈਂਬਰ ਅਵਤਾਰ
ਸਾਥੀਆਂ ਦਾ ਧਿਆਨ ਰੱਖੋ
ਵਜ਼ੀਰ ਖਾਨ ਜੋ ਤੂੰ ਨਹੀਂ ਕਰ ਸਕਿਆ, ਉਹ
ਸਿੰਘ ਰੀਆ, ਜਿਨ੍ਹਾਂ ਨੇ ਸਮੁੱਚੇ ਪ੍ਰਬੰਧਾਂ ਸੰਬੰਧੀ
ਦਰਸ਼ਨ ਦੀਦਾਰ ਕਰੋ,
ਥੋੜੇ ਦੇ ਕੋਤਵਾਲ
ਜਾਣਕਾਰੀ ਦਿੱਤੀ ਹੈ। ਸੋ ਇੱਕ
ਨਤਮਸਤਕ ਹੋਵੋ,
ਜਾਨੀ ਪਾਲੀ
ਵਾਰੀ ਫੇਰ ਦੱਸ ਦਈਏ ਕਿ
ਆਪਾਂ ਇਸ
ਕਰਕੇ
ਸ਼੍ਰੋਮਣੀ
ਸਮਾਜ ਦਾ,
ਦਿਖਾਇਆ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ
ਗੁਰੂ
ਵਜ਼ੀਰ ਖਾਨ
ਧਾਰਮਿਕ
ਦਾ,
ਦੀ ਮਾਤਾ ਦੇ
ਸਮਾਗਮ ਉਲੀਕੇ ਗਏ ਹਨ,
ਆਪਣੇ ਕੋਈ ਵੀ ਬੈਗ
ਪਕੜੇ
ਇਹ 3 ਦਿਨ
ਹੈ,
ਗਏ ਨੇ।
ਲਗਾਤਾਰ ਜਾਰੀ ਰਹਿਣਗੇ ਅਤੇ
ਉਹਨਾਂ ਨੂੰ ਸੰਭਾਲ ਕੇ ਰੱਖੋ ਜੀ।
ਇਹ ਜਿਉਂਦੇ ਸੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਮਲਕ ਦੇ
ਗੁਰੂ ਘਰ ਦੇ ਹਜ਼ੂਰੀ ਰਾਗੀ, ਕੀਰਤਨੀਏ,
ਤੁਸੀਂ ਵੀ
ਵਾਪਸ
ਪੰਥਕ ਢਾਡੀ
ਵਿਚਾਰ
ਕਰਕੇ ਪਹੁੰਚੇ,
ਸਾਹਿਬਾਨ ਗੁਰੂ ਰਸ ਨਾਲ
ਮਾਈ ਭਾਈ
ਆਪਣੇ ਬਜ਼ੁਰਗ ਮਾਤਾ ਨੂੰ ਛੁਡਾਉਣ ਵਾਸਤੇ
ਸੰਗਤਾਂ ਨੂੰ ਤਿੰਨੋਂ ਦਿਨ ਲਗਾਤਾਰ
ਸਾਥੀ ਜਾਂ ਬੱਚਾ
ਜ਼ਰੂਰ ਇੱਥੇ ਆਉਣਗੇ ਸਾਡੇ ਕੋਲ।
ਗੁਰੂ ਰਸ ਨਾਲ ਨਿਹਾਲ ਕਰਨਗੇ।
ਕਿੱਥੇ ਜਾਂਦਾ ਹੈ ਤਾਂ ਪੁੱਛ ਗਿੱਛ ਕੇਂਦਰ ਉੱਤੇ ਅਨਾਉਂਸਮੈਂਟ
ਇਸ ਦੇ ਨਾਲ ਹੀ ਦੱਸ ਦਈਏ ਕਿ ਗੁਰਦੁਆਰਾ Sri
ਸਾਹਿਬ
ਕਰਵਾਉਣ ਦੀ ਕਿਰਪਾ ਕਰੋ ਜੀ।
Jyoti Saroop Sahib, ਜਿੱਥੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੋਈ ਹੈ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਨੂੰ ਦੀਵਾਨ ਟੋਡਰਮੱਲ ਵੱਲੋਂ ਸੋਨੇ ਦੀਆਂ ਖੜੀਆਂ ਮੋਹਰਾਂ ਪ੍ਰਾਪਤ ਕਰਕੇ ਸੰਸਕਾਰ ਲਈ ਜਗ੍ਹਾ ਮੁਗਲ ਹਕੂਮਤ ਪਾਸੋਂ ਖਰੀਦੀ ਗਈ ਸੀ ਤੇ ਉਸੇ ਸਥਾਨ ਤੇ ਅੱਜ ਗੁਰਦੁਆਰਾ Sri Jyoti Saroop Sahib ਸੁਸ਼ੋਭਿਤ ਹੈ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਵਿੱਚ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਪਹੁੰਚ ਕੇ ਇਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਭੇਟ ਕਰਦੀਆਂ ਹਨ।
ਜਿਨ੍ਹਾਂ ਨੇ ਆਪਣੇ ਹੱਥੀਂ ਲਾਲਾਂ ਨੂੰ ਤੋੜ ਕੇ ਆਖਿਆ ਦੇਸੀ ਵਾਪਸ, ਤੇ ਆਗਿਆ ਆਖਿਆ ਸਭ ਕੀ ਆਗਿਆ ਮਾਫ। ਇਹਨਾਂ ਦੀ ਸੋਚ ਇਹ ਕਹਿੰਦੀ ਹੈ ਵੀ ਲਾਲ ਪਕੜੇ ਗਏ ਨੇ, ਮਾਤਾ ਜੀ ਪਕੜੇ ਗਏ ਨੇ, ਅਸੀਂ ਜੇ ਇਹਨਾਂ ਨੂੰ ਮੋਮਨ ਮੁਸਲਮਾਨ ਬਣਾ ਲਵਾਂਗੇ ਤਾਂ ਸਾਡੀ ਬਹੁਤ ਵੱਡੀ ਪ੍ਰਾਪਤੀ ਹੋਵੇਗੀ। ਲਾਲਾਂ ਨੂੰ ਲੈ ਕੇ ਆਏ, ਜਿੱਥੇ ਗੁਰਦੁਆਰਾ ਰਸਤਾ ਬਣਿਆ ਹੋਇਆ, ਇੱਥੇ ਪਹਿਲਾਂ ਰੁਕਿਆ ਗਿਆ, ਇੱਥੇ ਰੁੱਖ ਦਰਖਤ ਸੀਗਾ।
ਜਗਦੇਵ ਸਿੰਘ, ਫਤਿਹਗੜ੍ਹ ਸਾਹਿਬ।